ਇੱਥੇ ਹਰ ਵਾਰ ਜੋ ਸਾਡੀ ਪਰੰਪਰਾ ਹੈ, ਇਤਿਹਾਸ ਹੈ, ਜੋ ਸਾਡੀ ਮਰਜ਼ਾਦਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਉਸ ਨੂੰ ਅੱਜ ਵੱਡੀ ਢਾਹ ਲੱਗੀ ਹੈ। ਕੌਣ ਰਿਹਾ ਹੈ, ਕਿਹਦੇ ਰਾਹੀਂ ਹੋ ਰਿਹਾ ਹੈ? ਬਾਦਲ ਪਰਿਵਾਰ, ਜੋ ਪੰਥ ਨੂੰ ਅਮਰਵੇਲ ਵਾਂਗ ਚੁੰਬੜਿਆ ਸੀ, ਪਰ ਪੰਥ ਨੇ ਹੁਣ ਲਾਹ ਦਿੱਤਾ ਉਹਨੂੰ। ਅੱਜ ਪੂਰੀ ਕੌਮ, ਪੰਥਕ ਧਿਰਾਂ, ਸਰਬੱਤ ਖਾਲਸਾ ਜਥੇਬੰਦੀਆਂ, ਜਿਸ ਦੇ ਨਾਲ ਅਸੀਂ ਲੰਬੇ ਸਮੇਂ ਤੋਂ ਕੌਮ ਪੰਥ ਦੀ ਸੇਵਾ ਕਰਦੇ ਆਂ, ਅੱਜ ਉਹਨਾਂ ਦਾ ਸੰਦੇਸ਼ ਆ ਜਿਹੜਾ ਉਹ ਵੀ ਕੌਮ ਨੂੰ ਗਿਆ। ਅਰਦਾਸ ਦੀ ਆਪਣੀ ਮਰਜ਼ਾਦਾ ਹੈ। ਅਰਦਾਸ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਵਨ ਬਾਣੀ ਦੇ ਭੋਗ ਪਏ ਹੈ, ਆਨੰਦ ਸਾਹਿਬ ਦੀਆਂ ਪੰਜ ਪੌੜੀਆਂ ਹੋਈਆਂ ਤੇ ਅਰਦਾਸ ਹੋਣੀ ਹੁੰਦੀ ਹੈ। ਜਿਹੜਾ
ਤਾਂ ਸਰਬੱਤ ਖਾਲਸਾ ਤੋਂ ਸਾਡੇ ਨਾਲ ਮੌਜੂਦ ਹੈਗੇ ਨੇ ਰਣਜੀਤ ਸਿੰਘ ਵਾਂਦਰ ਜੀ, ਤਾਂ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਜੂਨ ਚੁਰਾਸੀ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ। ਤਾਂ ਅੱਜ ਜਿੱਥੇ ਕਿ ਵੱਖ-ਵੱਖ ਜਥੇਬੰਦੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੀਆਂ ਨੇ, ਤਾਂ ਉੱਥੇ ਹੀ ਕਿਉਂਕਿ ਅੱਜ ਪਹਿਲੀ ਵਾਰ ਹੋਇਆ ਕਿ ਸਿੰਘ ਸਾਹਿਬ ਹੋਣਾਂ ਵੱਲੋਂ ਸੰਦੇਸ਼ ਵੀ ਨਹੀਂ ਦਿੱਤਾ ਗਿਆ, ਤਾਂ ਸਭ ਤੋਂ ਪਹਿਲਾਂ ਜੀ ਤੁਸੀਂ ਇਸ ਗੱਲ ਨੂੰ ਕਿਵੇਂ ਵੇਖਦੇ ਹੋ ਕਿ ਜੋ ਸੰਦੇਸ਼ ਸਿੰਘ ਸਾਹਿਬ ਹੋਣਾਂ ਵੱਲੋਂ ਇਸ ਵਾਰ ਨਹੀਂ ਦਿੱਤਾ ਗਿਆ ਕੌਮ?
ਅੱਜ ਅਸੀਂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ, ਸ਼ਹੀਦਾਂ ਨੂੰ ਸਰਧਾ ਦੇ ਫੁੱਲ ਭੇਟ ਕਰਨ ਵਾਸਤੇ ਅਸੀਂ ਹਾਜ਼ਰ ਹੋਏ ਹਾਂ। ਇੱਥੇ ਹਰ ਵਾਰ ਜੋ ਸਾਡੀ ਪਰੰਪਰਾ ਹੈ, ਇਤਿਹਾਸ ਹੈ, ਜੋ ਸਾਡੀ ਮਰਜ਼ਾਦਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਉਸ ਨੂੰ ਅੱਜ ਵੱਡੀ ਢਾਹ ਲੱਗੀ ਹੈ, ਜੋ ਪਹਿਲਾਂ ਵੀ ਲੰਬੇ ਸਮੇਂ ਤੋਂ ਸਿਧਾਂਤਾਂ ਦਾ ਘਾਣ ਹੋ ਰਿਹਾ। ਕਰ ਕੌਣ ਰਿਹਾ ਹੈ, ਕਿਹਦੇ ਰਾਹੀਂ ਹੋ ਰਿਹਾ ਹੈ? ਬਾਦਲ ਪਰਿਵਾਰ, ਜੋ ਪੰਥ ਨੂੰ ਅਮਰਵੇਲ ਵਾਂਗ ਚੁੰਬੜਿਆ ਸੀ, ਪਰ ਪੰਥ ਨੇ ਹੁਣ ਲਾਹ ਦਿੱਤਾ ਉਹਨੂੰ। ਅੱਜ ਉਹਦਾ ਨਤੀਜਾ ਇੱਥੇ ਸਾਹਮਣੇ ਆਇਆ। ਪਰ ਅਸੀਂ ਲੰਬੇ ਸਮੇਂ ਤੋਂ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਸ਼ਹੀਦੀ ਸਮਾਗਮ ਇੱਥੇ ਮਨਾਇਆ ਜਾਂਦਾ ਹੈ। ਅੱਜ ਅਸੀਂ ਉਸ ਦਿਨ ਤੇ ਹਾਜ਼ਰ ਹੋਏ ਹਾਂ ਕਿਉਂਕਿ ਉਹਨਾਂ ਨੇ ਆਜ਼ਾਦੀ ਦੀ ਲੜਾਈ ਲੜੀ, ਹੱਕਾਂ ਦੀ ਲੜਾਈ ਲੜੀ, ਉਹਨਾਂ ਦੇ ਸਾਥੀਆਂ ਨੇ ਸ਼ਹਾਦਤਾਂ ਜਾਮ ਪੀਤਾ। ਅੱਜ ਪੂਰੀ ਕੌਮ, ਪੰਥਕ ਧਿਰਾਂ, ਸਰਬੱਤ ਖਾਲਸਾ ਜਥੇਬੰਦੀਆਂ, ਜਿਸ ਦੇ ਨਾਲ ਅਸੀਂ ਲੰਬੇ ਸਮੇਂ ਤੋਂ ਕੌਮ ਪੰਥ ਦੀ ਸੇਵਾ ਕਰਦੇ ਆਂ, ਅੱਜ ਉਹਨਾਂ ਦਾ ਸੰਦੇਸ਼ ਆ ਜਿਹੜਾ ਉਹ ਵੀ ਕੌਮ ਨੂੰ ਗਿਆ। ਤੇ ਜਿਹੜਾ ਬਾਦਲ ਪਰਿਵਾਰ ਨੇ ਇੱਕ ਚੋਰ ਮੋਰੀ ਰਾਹੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਥੇਦਾਰ ਥਾਪਿਆ ਗਿਆ, ਜਿਹਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ। ਪਰ ਅਸੀਂ ਤਾਂ ਇਹਨਾਂ ਨੂੰ ਪਹਿਲਾਂ ਤੋਂ ਹੀ ਨਹੀਂ ਮੰਨਦੇ, ਕਿਉਂਕਿ ਇਹਨਾਂ ਨੂੰ ਬਾਦਲ ਪਰਿਵਾਰ ਬਣਾ ਰਿਹਾ, ਜਦ ਕਿ ਸਾਡੀ ਮਰਜ਼ਾਦਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਹੈ ਜਿਹੜਾ ਉਹ ਵੋਟ ਸਿਸਟਮ 'ਚ ਨਹੀਂ, ਨਾ ਉਹ ਕਿਸੇ ਇੱਕ ਧਿਰ ਦਾ ਹੁੰਦਾ, ਪੂਰੀ ਕੌਮ ਦਾ ਜਥੇਦਾਰ ਹੁੰਦਾ ਤੇ ਉਹਨੂੰ ਪੂਰੀ ਕੌਮ ਹੀ ਜਥੇਦਾਰ ਸੰਪਰਦਾਵਾਂ, ਟਕਸਾਲਾਂ, ਜਥੇਬੰਦੀਆਂ, ਦਲ ਪੰਥ ਉਹਨਾਂ ਦੀ ਸਹਿਮਤੀ ਦੇ ਨਾਲ ਜਿਹੜਾ ਉਹ ਚੁਣਿਆ ਜਾਂਦਾ। ਜਿਵੇਂ ਪਿੰਡ ਦਾ ਨੁਮਾਇੰਦਾ ਲੋਕ ਇਕੱਠੇ ਹੋ ਕੇ ਚੁਣਦੇ ਆ, ਇਸੇ ਤਰ੍ਹਾਂ ਜਿਹੜਾ ਇਹ ਰੂਲ ਹੈ ਸਰਬੱਤ ਖਾਲਸਾ, ਤੇ ਉਸ ਨੇ ਉਦੋਂ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਥਾਪਿਆ ਸੀ। ਉਸ ਸਮੇਂ ਤੋਂ ਅਸੀਂ ਜਿਹੜੀਆਂ ਸੇਵਾਵਾਂ ਜਿਹੜੀਆਂ ਲਗਾਤਾਰ ਪੰਥਕ ਧਿਰਾਂ ਸਾਡੀਆਂ ਨਿਭਾਉਂਦੀਆਂ ਆ ਰਹੀਆਂ, ਤੇ ਅੱਜ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦਿਨ ਹੀ ਛੇ ਜੂਨ ਨੂੰ ਜਦੋਂ ਟਾਸਕ ਫੋਰਸ ਸਰਦਾਰ ਸਿਮਰਨਜੀਤ ਸਿੰਘ ਮਾਨ ਅਤੇ ਹੋਰ ਧਿਰਾਂ ਜਦੋਂ ਸ਼ਹੀਦਾਂ ਦੇ ਪਰਿਵਾਰ ਇੱਥੇ ਆਉਂਦੇ ਆ ਸਰਧਾ ਦੇ ਫੁੱਲ ਭੇਟ ਕਰਨ, ਉਦੋਂ ਤਲਵਾਰਾਂ ਕੱਢ ਕੇ ਉਹਨਾਂ ਨੂੰ ਰੋਕਿਆ ਜਾਂਦਾ, ਬਹਿਣ ਨਹੀਂ ਦਿੱਤਾ ਜਾਂਦਾ। ਅੱਜ ਟਾਸਕ ਫੋਰਸ ਕਿੱਧਰ ਗਈ? ਅੱਜ ਟਾਸਕ ਫੋਰਸ ਨੇ ਕੋਈ ਵਿਉਂਤਬੰਦੀ ਕਿਉਂ ਨਹੀਂ ਕੀਤੀ? ਕੀ ਕਾਰਨ ਆ? ਇਹਦਾ ਜਵਾਬ ਆ ਸ਼੍ਰੋਮਣੀ ਕਮੇਟੀ ਦੇ ਸਕਦੀ ਹੈ ਜਾਂ ਬਾਦਲ ਪਰਿਵਾਰ ਦੇ ਸਕਦਾ।
ਪਰ ਜਿਸ ਤਰ੍ਹਾਂ ਦੇ ਨਾਲ ਬਾਬਾ ਹਰਨਾਮ ਸਿੰਘ ਜੀ ਹੋਣਾ ਵੱਲੋਂ ਕਿਹਾ ਗਿਆ ਸੀਗਾ ਕਿ ਸੰਦੇਸ਼ ਨਹੀਂ ਪੜਨ ਦਿੱਤਾ ਜਾਏਗਾ ਤੇ ਨਾਲ ਜਿਹੜਾ ਸਨਮਾਨ ਸ਼ਹੀਦਾਂ ਦੇ ਪਰਿਵਾਰ ਨੂੰ ਨਹੀਂ ਦਿੱਤਾ ਜਾਏਗਾ, ਅਸੀਂ ਨਹੀਂ ਮੰਨਦੇ, ਤਾਂ ਉਹ ਟਕਰਾਅ ਕਾਫੀ ਲੰਬਾ ਚੱਲਿਆ। ਤਾਂ ਅੱਜ ਸੰਦੇਸ਼ ਵੀ ਨਹੀਂ, ਪਹਿਲੀ ਵਾਰ ਹੋਇਆ, ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬ ਉਹਨਾਂ ਵੱਲੋਂ ਸੰਦੇਸ਼ ਨਹੀਂ ਦਿੱਤਾ ਗਿਆ। ਹਾਲਾਂਕਿ ਉਹਨਾਂ ਦਾ ਕਹਿਣਾ ਕਿ ਅਰਦਾਸ ਦੇ ਵਿੱਚ ਮੈਂ ਜਿਹੜੀ ਗੱਲ ਆਖਣੀ ਸੰਦੇਸ਼ ਦੇਣਾ ਸੀ ਉਹ ਦੇ ਦਿੱਤਾ।
ਅਰਦਾਸ ਦੀ ਆਪਣੀ ਮਰਜ਼ਾਦਾ ਹੈ। ਅਰਦਾਸ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਵਨ ਬਾਣੀ ਦੇ ਭੋਗ ਪਏ ਹੈ, ਆਨੰਦ ਸਾਹਿਬ ਦੀਆਂ ਪੰਜ ਪੌੜੀਆਂ ਹੋਈਆਂ ਤੇ ਅਰਦਾਸ ਹੋਣੀ ਹੁੰਦੀ ਹੈ। ਜਿਹੜਾ ਸੰਦੇਸ਼ ਹੈ ਉਹ ਸਾਡਾ ਸਿਧਾਂਤ ਹੈ, ਉਹ ਸਾਡੀ ਮਰਜ਼ਾਦਾ ਹੈ, ਉਹ ਪੜ੍ਹਿਆ ਜਾਂਦਾ ਹੈ। ਪਰ ਪੜ੍ਹਿਆ ਉਹ ਸਰਬੱਤ ਖਾਲਸੇ ਦੇ ਜਥੇਦਾਰ ਨੇ ਪੜ੍ਹਿਆ ਹੈ, ਤੇ ਇਹਨੂੰ ਤਾਂ ਲੋਕ ਜਿਹੜਾ ਪਹਿਲਾਂ ਸੀ ਜਥੇਦਾਰ ਗਿਆਨੀ ਹਰਪ੍ਰੀਤ ਤੇ ਗਿਆਨੀ ਗੁਰਬਚਨ ਸਿੰਘ, ਉਹਨਾਂ ਨੂੰ ਵੀ ਕੌਮ ਨੇ ਪੜ੍ਹਨ ਨਹੀਂ ਦਿੱਤਾ ਸੀ ਸੰਦੇਸ਼ ਕਦੇ ਵਾਸਤੇ ਵੀ, ਵਿਰੋਧ ਹੁੰਦਾ ਰਿਹਾ। ਪਰ ਅੱਜ ਜਿਹੜਾ ਵਿਰੋਧ ਵੇਖਣ ਨੂੰ ਮਿਲਿਆ ਨਿਹੰਗ ਸਿੰਘ ਜਥੇਬੰਦੀਆਂ, ਸਾਡੇ ਸਤਿਕਾਰਯੋਗ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ, ਇਹ ਪਹਿਲਾਂ ਬਾਦਲ ਪਰਿਵਾਰ ਦੀ ਪੁਸ਼ਤਪਨਾਈ ਕਰਦੇ ਹੁੰਦੇ ਸੀ, ਇਸੇ ਸ਼੍ਰੋਮਣੀ ਕਮੇਟੀ ਦੀ ਇਹੀ ਜਥੇਦਾਰਾਂ ਦੀ ਪੁਸ਼ਤਪਨਾਈ ਕਰਦੇ ਹੁੰਦੇ ਸੀ। ਅਸੀਂ ਉਦੋਂ ਕਹਿੰਦੇ ਹੁੰਦੇ ਸੀ ਵੀ ਇਹ ਸਿਧਾਂਤਾਂ ਦਾ ਘਾਣ ਕਰ ਰਹੇ ਹੈ, ਮਰਜ਼ਾਦਾ ਦੀਆਂ ਖੇਲੀਆਂ ਡਾਈਆਂ ਜਾ ਰਹੀਆਂ, ਤੇ ਪਰ ਉਦੋਂ ਇਹ ਪੱਖ 'ਚ ਹੁੰਦੇ ਸੀ। ਚਲੋ ਦੇਰ ਆਏ ਦਰੁਸਤ ਆਏ, ਅਸੀਂ ਫਿਰ ਵੀ ਚੰਗਾ ਕਹਿੰਦੇ ਆ, ਤੇ ਪਰ ਇਸ ਗੱਲ ਤੇ ਪੱਕੇ ਰਹਿਣਾ, ਕੌਮ ਦੇ ਲਈ ਜਿਹੜਾ ਬਾਬਾ ਹਰਨਾਮ ਸਿੰਘ ਜੀ ਉਹ ਲੜਨਾ, ਜਿਹੜਾ ਛੇ ਜੂਨ ਨੂੰ ਹੈ ਉਹ ਇੱਥੇ ਹੀ ਸਰਦਾ ਦੇ ਫੁੱਲ ਭੇਟ ਕਰਿਆ ਕਰਨਾ, ਨਾ ਕਿ ਉਹ ਦਿਨ ਬਦਲ ਕੇ ਤਰੀਕ ਆ ਜਿਹੜਾ ਪ੍ਰੋਗਰਾਮ ਉਹ ਆਪੋ ਆਪਣੇ ਕਰਿਆ ਕਰਨਾ।
ਪਰ ਅੱਜ ਜੋ ਹਾਲਾਤ ਬਣੇ ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪੂਰੇ ਦੇਸ਼, ਜੇ ਦੇਸ਼ ਦੀ ਗੱਲ, ਪੂਰੇ ਵਰਲਡ ਦੀ ਗੱਲ ਕਰ ਲਈ ਤਾਂ ਹਰ ਇੱਕ ਗੁਰਸਿੱਖ ਸੰਗਤ ਦੀ ਜਿਹੜੀ ਆ ਨਿਗਾਹ ਅੱਜ ਦੇ ਦਿਨ ਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਟਿਕੀ ਸੀਗੀ, ਤਾਂ ਤੁਸੀਂ ਅੱਜ ਦੇ ਹਾਲਾਤਾਂ ਨੂੰ ਕਿਵੇਂ ਵੇਖਦੇ?
ਅੱਜ ਦੇ ਜਿਹੜੇ ਹਾਲਾਤ ਹੋਏ ਆ, ਇਹਦੀ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਹੈ, ਇਹਦੇ ਜ਼ਿੰਮੇਵਾਰ ਬਾਦਲ ਪਰਿਵਾਰ ਹੈ। ਜੇ ਅਜੇ ਵੀ ਨਾ ਸਾਡੀਆਂ ਸੰਸਥਾਵਾਂ ਨੂੰ ਬਚਾਇਆ ਸੁਹਿਰਦ ਸਿੱਖਾਂ ਨੇ, ਸੁਹਿਰਦ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ, ਤੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਕੌਮ ਦੇ ਹਾਲਾਤ ਹੈ ਉਹ ਬਹੁਤ ਮਾੜੇ ਹੋਣਗੇ, ਕਿਉਂਕਿ ਸਾਡੀ ਸਰਮੌਰ ਸੰਸਥਾ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਕਮੇਟੀ ਇਹ ਹੋਂਦ ਵਿੱਚ ਆਈ ਸੀ ਤੇ ਸ਼੍ਰੋਮਣੀ ਅਕਾਲੀ ਦਲ, ਇਹ ਸ਼ਹੀਦਾਂ ਦੀਆਂ ਜਥੇਬੰਦੀਆਂ, ਨਾ ਕਿ ਇੱਕ ਪਰਿਵਾਰ ਦੀਆਂ। ਪੂਰੀ ਕੌਮ ਜਿਹੜੀ ਸ਼ਹੀਦਾਂ ਦੀ ਜਥੇਬੰਦੀ ਹੈ ਤੇ ਸ਼੍ਰੋਮਣੀ ਕਮੇਟੀ ਹੈ, ਇਹਨੂੰ ਆਜ਼ਾਦ ਕਰਾਉਣ ਵਾਸਤੇ ਕੁਝ ਤਾਂ ਹੋ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਪੂਰਨ ਰੂਪ ਦੇ ਵਿੱਚ ਉਹ ਪਰਿਵਾਰ ਆਉਣ ਇੱਥੇ ਕੁਰਬਾਨੀ ਵਾਲੇ, ਧਰਮੀ ਫੌਜੀ ਜਿਨ੍ਹਾਂ ਨੇ ਬੈਰਕਾਂ ਛੱਡੀਆਂ ਸੀ, ਉਹਨਾਂ ਦੇ ਪਰਿਵਾਰ ਇਸ ਮੈਂਬਰ ਬਣਨ ਤੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਦੀ ਪਵਿੱਤਰਤਾ ਖਾਤਰ, ਉਹ ਬੰਦੇ ਚੰਗੇ ਗੁਰਸਿੱਖ ਮੂਹਰੇ ਆਉਣ, ਵਿਦਵਾਨ ਆਉਣ, ਤਾਂ ਕਿ ਸਾਡੀ ਕੌਮ ਦਾ ਪ੍ਰਚਾਰ ਪ੍ਰਸਾਰ ਹੋ ਸਕੇ। ਜਿਹੜੇ ਨੌਜਵਾਨ ਪਤਿਤ ਹੋ ਰਹੇ ਹੈ, ਬਾਣੀ ਬਾਣੇ ਤੋਂ ਦੂਰ ਹੋ ਰਹੇ ਆ, ਧਰਮ ਤਬਦੀਲ ਕਰ ਰਹੇ ਹੈ, ਉਹ ਮੁੜ ਕੇ ਸਿੱਖੀ ਵੱਲ ਪਰਤਣ। ਇਹ ਇਹਨਾਂ ਦੀਆਂ ਨਲਾਇਕੀਆਂ ਦੇ ਕਾਰਨ ਸਾਰਾ ਕੁਝ ਹੋਇਆ, ਇਹ ਹੋਣਾ ਨਹੀਂ ਚਾਹੀਦਾ ਸੀ। ਅਸੀਂ ਤਾਂ ਪਹਿਲਾਂ ਹੀ ਆਖਿਆ ਸੀ ਵੀ ਇਹ ਜਿਹੜਾ ਦਿਹਾੜਾ ਹੈ, ਇਹ ਵੱਡੀ ਜੱਦੋ-ਜਹਿਦ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗਿਆਂ ਨੇ ਇੱਕ ਸਟੈਂਡ ਤੇ ਖੜ ਕੇ ਇਹ ਛੇ ਜੂਨ ਦਾ ਸਰਕਾਰਾਂ ਮਨਾਉਣ ਨਹੀਂ ਦਿੰਦੀਆਂ ਸੀ, ਇੱਥੇ ਘੇਰਾ ਪੈ ਜਾਂਦਾ ਹੁੰਦਾ ਸੀ ਤੇ ਕਿਸੇ ਨੂੰ ਕੋਈ ਨਾਰਾ, ਕਿਸੇ ਨੂੰ ਕੋਈ ਅਖੰਡ ਪਾਠ ਅਰਦਾਸ ਦੇ ਵਿੱਚ ਸ਼ਾਮਲ ਨਹੀਂ ਹੋਣ ਦਿੱਤਾ ਜਾਂਦਾ ਸੀ। ਇਹ ਵੱਡੀ ਜੱਦੋ-ਜਹਿਦ ਦੇ ਨਾਲ ਇਹ ਦਿਹਾੜਾ ਜਿਹੜਾ ਮਨਾਉਣਾ ਸ਼ੁਰੂ ਕੀਤਾ ਸੀ ਉਸ ਸਮੇਂ, ਤੇ ਇਸ ਦਿਨ ਤੇ ਸ਼ਾਂਤੀ ਦੇ ਨਾਲ ਸਾਨੂੰ ਜਿਹੜਾ ਅੱਜ ਭਾਵੇਂ ਕੋਈ ਟਕਰਾਅ ਨਹੀਂ ਹੋਇਆ, ਚੰਗੀ ਗੱਲ ਹੈ, ਇਸ ਦਿਨ ਨੂੰ ਮਨਾਉਣਾ ਚਾਹੀਦਾ ਸੀ। ਅੱਗੇ ਵਾਸਤੇ ਵੀ ਇਹ ਟਕਰਾਅ ਜਿਹੜਾ ਨਹੀਂ ਹੋਣਾ ਚਾਹੀਦਾ ਤੇ ਪੂਰੀਆਂ ਪੰਥਕ ਧਿਰਾਂ ਕੌਮ ਲਈ ਲਾਮਬੰਦੀ ਕਰਨ ਤੇ ਜਿਹੜੀਆਂ ਸਾਡੀਆਂ ਸੰਸਥਾਵਾਂ ਨੂੰ ਬਚਾਉਣ ਤੇ ਸਾਰੇ ਰਲ ਮਿਲ ਕੇ ਜਿਹੜੀ ਪੰਥ ਦੀ ਗੱਲ ਕਰਨ।
ਜੀ, ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ, ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਜਥੇਬੰਦੀਆਂ ਦੇ ਜੋ ਮੁਖੀ ਅੱਜ ਖਾਸ ਤੌਰ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਸੀਗੇ, ਤਾਂ ਉਹਨਾਂ ਵੱਲੋਂ ਜਿਹੜਾ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਗਈ, ਆਪਣਾ ਪੱਖ ਵੀ ਰੱਖਿਆ ਗਿਆ। ਉੱਥੇ ਦੱਸ ਦਈਏ ਕਿ ਅੱਜ ਪਹਿਲੀ ਵਾਰ ਹੋਇਆ ਕਿ ਜਿੱਥੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਉਹਨਾਂ ਵੱਲੋਂ ਜੋ ਕੌਮ ਨੂੰ ਸੰਦੇਸ਼ ਅਲੱਗ ਤੋਂ ਨਹੀਂ ਦਿੱਤਾ ਗਿਆ, ਕਿਉਂਕਿ ਪਹਿਲਾਂ ਅਗਰ ਮਰਿਆਦਾ ਅਨੁਸਾਰ ਦੇਖੀਏ ਤਾਂ ਸੰਦੇਸ਼ ਜਿਹੜਾ ਅਲੱਗ ਤੋਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਉਹਨਾਂ ਵੱਲੋਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਸੰਦੇਸ਼ ਜਿਹੜਾ ਸੁਣਾਇਆ ਜਾਂਦਾ, ਕੌਮ ਨੂੰ ਸੰਦੇਸ਼ ਸੰਦੇਸ਼ ਜਿਹੜਾ ਦਿੱਤਾ ਜਾਂਦਾ। ਲੇਕਿਨ ਇਸ ਵਾਰ ਜੋ ਜੋ ਕੁਲਦੀਪ ਸਿੰਘ ਗੜਗੱਜ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ, ਉਹਨਾਂ ਵੱਲੋਂ ਵੀ ਆਖਿਆ ਗਿਆ ਕਿ ਜੋ ਸੰਦੇਸ਼ ਆ, ਉਹਨਾਂ ਨੇ ਕਿਹਾ ਕਿ ਮੈਂ ਆਪਣੀ ਗੱਲ ਜਿਹੜੀ ਰੱਖਣੀ ਸੀ ਉਹ ਅਰਦਾਸ ਰਾਹੀਂ ਹੀ ਰੱਖ ਦਿੱਤੀ ਹੈ। ਤਾਂ ਇਹ ਜੋ ਕੱਲੀ ਕੱਲੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਆ ਉਹ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।